जी की नाम है आ, मेरा नाम हरप्रीत सिंह है मैं इस साइंस मास्टर वजो अपनी सेवा निभा रहा है अच्छा पी टीएम पेरेंट टीचर मीटिंग जो है सरकार वालों एक बहुत वीरिया उपरला गया में आज है इस अब बच्चों का रिजल्ट है नवा सैशन शुरू हो रहा है तो वो बच्चे हम पास होके अगली कलासा जाएंगे तो असं कहें कि वे साइड स्कूल आन ਤੇ ਦਾਖਲਾ ਲੈਂਦੇ ਜਿਹੜੀਆਂ ਸਹੂਲਤਾਂ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਹਨ ਉਹਨਾਂ ਦਾ ਲਾਭ ਲੈ ਸਕ ਸਕੋਲ ਦੇ ਵਿੱਚ ਕੀ ਓਪਰਚੁਨਿਟੀ ਆਨੇ ਜੋ ਆਪਰੇ ਬੱਚੇ ਦਾਖਲਾ ਕਰਨਾ ਸਕੂਲ ਦੇ ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਜੋ ਬੱਚੇ ਹਨ ਬਾਹਰ ਤੋਂ ਲੈ ਰਹੇ ਹਾਂ ਹੋਰ ਪਿੰਡਾਂ ਤੋਂ ਲੈਣੇ ਉਹਨਾਂ ਵਾਸਤੇ ਇੱਕ ਵੈਂਚ ਚਲਾਈ ਹੋਈ ਹੈ ਜੋ ਸੇਵਾ ਸਾਡੇ ਟੀਚਰਾਂ ਵੱਲੋਂ ਕੀਤੀ ਜਾਂਦੀ ਹੈ ਅਤੇ ਉਸ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਇਆ ਜਾਂਦਾ ਹੈ ਤੇ ਉਹ ਸਾਡੇ ਕੋਲ ਪਿਛਲੇ ਸਾਲ 2010 ਤੋਂ ਚੱਲ ਰਹੀ ਹੈ ਤੇ ਅਸੀਂ ਕਹਿੰਨਾ ਸਰਕਾਰ ਨੂੰ ਅਪੀਲ ਕਰ ਰਹੇ ਹਾਂ ਕਿ ਉਹ ਇਸ ਸੇਵਾ ਵਿੱਚ ਜੋ ਅਸੀਂ ਫ੍ਰੀ ਬੱਚਿਆਂ ਨੂੰ ਸੇਵਾ ਦੇ ਰਹੇ ਹਾਂ ਉਹ ਵੀ ਸਾਨੂੰ ਪ੍ਰੋਵਾਈਡ ਕਰੇ ਕੋਈ ਨਾ ਕੋਈ ਬੱਸ ਦੀ ਸੇਵਾ ਸਾਨੂੰ ਪ੍ਰੋਵਾਈਡ ਕਰੇ ਸਰਕਾਰ ਤਾਂ ਜੋ ਅਸੀਂ ਹੋਰ ਆਪਣੇ ਸਕੂਲ ਨੂੰ ਵਧੀਆ ਚਲਾ ਸਕੀਏ ਤੇ ਹੋਰ ਬੱਚੇ ਦੂਜੇ ਪਿੰਡਾਂ ਤੋਂ ਲੈ ਸਕੀਏ ਨਵੇਂ ਸੈਸ਼ਨ ਨੂੰ ਲੈ ਕੇ ਬੱਚਿਆਂ ਦੇ ਮਾਪਿਆਂ ਦੀ ਅਪੀਲ ਕਰਦੇ ਹਾਂ ਨਵੇਂ ਸੈਸ਼ਨ ਨੂੰ ਲੈ ਕੇ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਕਿ ਜੋ ਮਾਪੇ ਹਨ ਉਹ ਸਾਡੇ ਸਕੂਲ ਚ ਪਹਿਲਾਂ ਆਣ ਸਹੂਲਤਾ ਦੇਖਣ ਉਸ ਹਿਸਾਬ ਨਾਲ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਉਹਨਾਂ ਦਾ ਦਾਖਲਾ ਕਰਵਾਉਣ ਸਾਡੇ ਸਕੂਲ ਵਿੱਚ ਕਾਜ ਉਹ ਸਾਡੀ ਸਟ੍ਰੈਂਥ ਵਧ ਸਕੇ ਔਰ ਅਸੀਂ ਹੋਰ ਬਹੁਤ ਵਧੀਆ ਅਪਰਾਲਾ ਕਰਕੇ ਇਹਨਾਂ ਦੇ ਵੱਧ ਤੋਂ ਵੱਧ ਦਾਖਲਾ ਕਰਵਾ ਸਕੀ। ਅਸੀਂ ਧੰਨਵਾਦੀ ਹਾਂ ਸਰਕਾਰ ਦਾ ਜਿਨ੍ਹਾਂ ਨੇ ਇਹ ਬਹੁਤ ਵਧੀਆ ਅਪਰਾਲਾ ਕੀਤਾ ਅਤੇ ਉਸ ਤੋਂ ਬਾਅਦ ਅਸੀਂ ਧੰਨਵਾਦੀ ਹਾਂ ਪਿੰਡ ਦੇ ਪਤੰਦੇ ਸਜਨਾ ਦਾ ਪੰਚਾਇਤ ਦਾ ਜਿਨ੍ਹਾਂ ਨੇ ਕੇ ਸਾਨੂੰ ਇੰਨਾ ਵਧੀਆ ਸਹਿਯੋਗ ਦਿੱਤਾ ਹੈ ਗਰਾਊਂਡ ਵੀ ਉਹਨਾਂ ਵੱਲੋਂ ਸਾਨੂੰ ਦਿੱਤਾ ਗਿਆ ਹੈ ਸਕੂਲ ਨੂੰ ਬਹੁਤ ਬਿਹਤਰੀ ਲਈ ਵੱਧ ਤੋਂ ਵੱਧ ਡੋਨੇਸ਼ਨ ਉਹਨਾਂ ਵੱਲੋਂ ਦਿੱਤੀ ਜਾਂਦੀ ਹੈ ਤੇ ਅਸੀਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰ ਰਹੇ ਹਾਂ ਅੱਗੇ ਤੋਂ ਸਾਨੂੰ ਇਸੀ ਤਰ੍ਹਾਂ ਸਹਿਯੋਗ ਦਿੰਦੇ ਰਹਣ ਤਾਂ ਜੋ ਅਸੀਂ ਹੋਰ ਵਧੀਆ ਕਰ ਸਕੀਏ। ਹਾਂਜੀ ਸਰ ਕੀ ਨਾਮ ਹੈ ਜੀ? ਸੁਦੀਸ਼ ਸਿੰਘ ਜੀ। ਪਾਸ ਤੋਂ ਸੁਦੀਸ਼ ਸਿੰਘ ਐਕਸਲੀ ਰਿਟਾਇਰ ਹੋਏ ਸਿਲਖਾਲ। ਅਸੀਂ ਇਸ ਨੂੰ ਬਹੁਤ ਹੀ ਭਾਗਾਂ ਵਾਲੀ ਸਮਝਦੇ ਹਾਂ। ਉਹ ਜਿਨ੍ਹਾਂ ਨੇ ਸਾਨੂੰ ਇੱਡਾ ਬੜਾ ਮਾ ਸਾਨੂੰ ਇਸ ਝੜ ਸਾਹਿਬ ਦੀ ਧਰਤੀ ਤੇ ਸ਼੍ਰੀ ਗੋਬਿੰਦ ਫੁੱਟ ਫੁੱਟ ਨਾਮਸ਼ਿਕਾ ਕਰਦੇ ਆ ਤੇ ਇਸ ਗੁਰਦੁਆਰ ਸਾਹਿਬ ਉਤੇ ਸੰਤ ਵਾਪੀ ਪਿਆਰਾ ਸਿੰਘ ਜੀ ਜਿਨ੍ਹਾਂ ਦੀ ਇਹ ਚਰਨਸ਼ੋ ਧਰਤੀ ਹੈ। ਇਸ ਲਈ ਸਾਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਸਾਡੇ ਸਕੂਲ ਦਾ ਮਾਣ ਜਿਹੜਾ ਹੈ ਸਰਕਾਰ ਵੱਲੋਂ ਬਹੁਤ ਵਧਾਇਆ ਗਿਆ ਹੈ ਅਸੀਂ ਵੀ ਆਪਣਾ ਪੁਰਜੋਰ ਜਿਹੜਾ ਜੋਰ ਹੈ ਉਹ ਅਸੀਂ ਸਰਕਾਰ ਦੇ ਨਾਲ ਚੱਲ ਕੇ ਉਹਨਾਂ ਦੇ ਗ੍ਰਾਂਟਾਂ 받 ਕੇ ਪਿੰਡ ਵਾਲਿਆਂ ਦਾ ਸਹਿਯੋਗ ਲੈ ਕੇ ਅਸੀਂ ਬਹੁਤ ਹੀ ਅੱਗੇ ਲਿ ਜਾਣ ਦੀ ਕੋਸ਼ਿਸ਼ ਕੀਤੀ ਹੈ ਜਿੰਨਾ ਸਾਡੇ ਕੋਲੋਂ ਜੋਰ ਲੱਗਿਆ ਸਾਡੇ ਵਿਆਪਕ ਸਾਥੀਆਂ ਨੇ ਸਾਡੀ ਟੀਮ ਨੇ ਸਾਂਝੇ ਹੋ ਕੇ ਬਹੁਤ ਹੀ ਆਪਣੀ ਮਿਹਨਤ ਦੇ ਸਦਕਾ ਇਸ ਸਕੂਲ ਨੂੰ ਤੇ 24 ਦੇ ਸੈਸ਼ਨ ਦੇ ਵਿੱਚ ਮਿਡਲ ਸਕੂਲਾਂ ਦੇ ਵਿੱਚੋਂ ਵੈਸਟ ਸਕੂਲ ਜਿਹੜਾ ਹੈ ਉਹ ਲਿਆਉਣ ਦਾ ਉਪਰਾਲਾ ਕੀਤਾ ਤੇ ਸਰਕਾਰ ਨੇ ਸਾਡਾ ਇਸ ਉਪਰਾਲੇ ਨੂੰ ਅੱਗੇ ਸਹਿਯੋਗ ਦਿੱਤਾ ਤੇ ਸਾਡੇ ਸਕੂਲ ਨੂੰ ਜਿਹੜਾ ਹੈ 2024 ਦਾ ਜਿਹੜਾ ਹੈ ਮਿਡਲ ਸਕੂਲਾਂ ਦੇ ਵਿੱਚੋਂ ਵੈਸਟ ਅਵਾਰਡ ਜਿਹੜਾ ਹੈ ਉਹ ਮਿਲਿਆ ਅਸੀਂ ਰਣੀਆਂ ਸਰਕਾਰ ਦੇ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਨੂੰ ਇਹ ਮਾਣ ਵਕਿਆ ਧੰਨਵਾਦ ਦੀ ਅਸੀਂ ਤਾਂ ਤਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਚਰਚਾ ਚੋਤਾ ਪਿਛਾਰ ਸਾਹਿਬ ਦੀ ਪਵਿੱਤਰ ਉਹਨਾਂ ਨੂੰ ਅਸੀਂ ਕੋੜ ਕੋੜ ਕਿਆ ਕਰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੱਚੇ ਪਾਤਸ਼ਾਹ ਨੇ ਇਹ ਸਾਨੂੰ ਉਤਮ ਦਿੱਤਾ ਇਹ ਸੇਵਾ ਕਰਨ ਦਾ ਇਸ ਸਕੂਲ ਨੂੰ ਅਸੀਂ ਨਵਾਂ ਸਕੂਲ ਜਿਹੜਾ ਹੈ 15 ਅਗਸਤ 10 ਦੇ ਵਿੱਚ ਜਿਹੜਾ ਹੈ ਸ਼ੁਰੂ ਕੀਤਾ ਤੇ ਇਸ ਨਵੀਂ ਜਗ੍ਹਾ ਲੈ ਕੇ ਸਰਕਾਰ ਵੱਲੋਂ ਸਾਡੇ ਪਿੰਡ ਦੇ ਭਗਵੰਤ ਤੇ ਸੱਜਣਾ ਦਿਆਂ ਐਨਆਰ ਵੀਰਾਂ ਦਾ ਸਹਿਯੋਗ ਲੈ ਕੇ ਸਾਰਾ ਜਿਹੜਾ ਹੈ ਇਹ ਪ੍ਰਾਲਾ ਕੀਤਾ ਗਿਆ ਤੇ ਉਸ ਤੋਂ ਬਾਅਦ ਜਿਹੜੀ ਇਹ ਸਾਰੀ ਬਿਲਡਿੰਗ ਹੈ ਉਹ ਖੜੀ ਕੀਤੀ ਗਈ ਤਾਂ ਇਸ ਦੇ ਵਿੱਚ ਅਸੀਂ ਇੱਕ ਬੈਨ ਜਿਹੜੀ ਹੈ ਉਪਰੀ ਸੇਵਾ ਬੱਚਿਆਂ ਦੇ ਲਿਆਉਣ ਵਾਸਤੇ 6 ਪਿੰਡਾਂ ਦੇ ਵਿੱਚੋਂ ਸ਼ੁਰੂ ਕੀਤੀ ਜਿਹਦਾ ਅਸੀਂ 10 ਤੋਂ ਲੈ ਕੇ ਅੱਜ ਤੱਕ ਜਿਹੜੀ ਹੈ ਉਹ ਲਗਾਤਾਰ ਚੱਲ ਰਹੀ ਹੈ ਜਿਸ ਦੇ ਵਿੱਚ ਸਾਡੇ ਟੀਚਰ ਸਹਿਬਾਨ ਨੇ ਸਹਿਯੋਗ ਦਿੱਤਾ ਪੂਰਾ ਤੇ ਨਾਲ ਅਸੀਂ ਪਿੰਡ ਨਗਰ ਨਿਵਾਸੀਆਂ ਦਾ ਸਹਿਯੋਗ ਦਿੱਤਾ ਸਾਨੂੰ ਨਗਰ ਪੰਚਾਇਤ ਜਿੰਨੀਆਂ ਵੀ ਹੁਣ ਤੱਕ ਆਈਆਂ ਸਾਰਿਆਂ ਨੇ ਬੜਾ ਸਹਿਯੋਗ ਦਿੱਤਾ ਐਨਆਰ ਵੀਰਾਂ ਨੇ ਸਹਿਯੋਗ ਦਿੱਤਾ ਇਸ ਕਰਕੇ ਸਾਡੇ ਜਿਹੜੀ ਜਿੰਨੀਆਂ ਵੀ ਆ ਇਸ ਬੁਲੰਦੀਆਂ ਤੇ ਅਸੀਂ ਪਹੁੰਚੇ ਆ ਇਸ ਨਗਰ ਦੀ ਜਿਹੜੀ ਮਯੁੱਦਤ ਸਦਕਾ ਤੇ ਟੀਚਰਾਂ ਦੇ ਪਰਾਲੇ ਸਦਕਾ ਸਾਰੇ ਹੀ ਟੀਮ ਨੇ ਬਹੁਤ ਹੀ ਵਧੀਆ ਟੰਗ ਦੇ ਨਾਲ ਕੰਮ ਕੀਤਾ ਜਿਨ੍ਹਾਂ ਦਾ ਮੈਂ ਆਪਣੇ ਸਮੇਂ ਦੇ ਵਿੱਚ ਵੀ ਰਣੀ ਆ ਇਹਨਾਂ ਟੀਚਰ ਸਹਿਬਾਨਾਂ ਦਾ ਜਿਨ੍ਹਾਂ ਨੇ ਸਾਡਾ ਇੰਨਾ ਸਾਰਿਆਂ ਨੇ ਰਲ ਮਿਲ ਕੇ ਸਜਾ ਮੈਨੂੰ ਕਦੇ ਵੀ ਕਹਿਣ ਦੀ ਲੋੜ ਨਹੀਂ ਪਈ ਅਨਚਾਰਜ ਹੋਣ ਦੇ ਨਾਤੇ ਸਾਨੂੰ ਹਰ ਵੇਲੇ ਤਤਪਰ ਰਹਿੰਦੇ ਸੀ ਜੋ ਗੱਲ ਕਹੀ ਉਹੀ ਮੰਨੀ ਇੱਕ ਨੇ ਕਹੀ ਦੂਜੇ ਨੇ ਮੰਨੀ ਸਾਰਿਆਂ ਨੇ ਹੀ ਬਹੁਤ ਵਧੀਆ ਸਹਿਯੋਗ ਦਿੱਤਾ ਇਸ ਕਰਕੇ ਅਸੀਂ ਨਗਰ ਨਿਵਾਸੀਆਂ ਦਾ ਐਨਆਰ ਵੀਰਾਂ ਦਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਇਸ ਧਰਤੀ ਤੇ ਗ੍ਰੰਥ ਸਾਹਿਬ ਮਹਾਰਾਜ ਨੂੰ ਕੋਟ ਕੋਟ ਨਮਸ਼ਕਾਰ ਕਰਦੇ ਹਾਂ ਤੇ ਜਿਨ੍ਹਾਂ ਨੇ ਸਾਨੂੰ ਇਸ ਧਰਤੀ ਤੇ ਸੇਵਾ ਕਰਨ ਦਾ ਮੌਕਾ ਦਿੱਤਾ ਅਸੀਂ ਸਾਰੇ ਹੀ ਰਲ ਕੇ ਇਸੇ ਤਰ੍ਹਾਂ ਹੁਣ ਇਹ ਜਿਹੜਾ ਅੱਜ ਦਾ ਦਿਨ ਹੈ ਪੀਟੀਐਮ ਪੇਰੈਂਟਸ ਟੀਚਰ ਮੀਟਿੰਗ ਅੱਜ ਹੈਗੀ ਸਰ ਰੱਖੀ ਗਈ ਹੈ ਸਰਕਾਰ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਹੈ ਕਿਉਂਕਿ ਅਸੀਂ ਬੱਚਿਆਂ ਦੇ ਮਾਪਿਆਂ ਦੇ ਨਾਲ ਰੂਬਰੂ ਹੋਣ ਜਾ ਰਹੇ ਹਾਂ ਅਸੀਂ ਉਹਨਾਂ ਨੂੰ ਬੱਚਿਆਂ ਦੇ ਕਾਰਜਗੁਜ਼ਾਰੀ ਬਾਰੇ ਦੱਸਾਂਗੇ ਤੇ ਅਸੀਂ ਅਗਲੇ ਪਲਾਨ ਬਾਰੇ ਜੋ ਸਾਡੇ ਇਸ ਨਵੇਂ ਸੈਸ਼ਨ ਦੇ ਵਿੱਚ ਹੁਣ ਸ਼ੁਰੂ ਹੋਣ ਜਾ ਰਿਹਾ ਹੈ ਬੱਚਿਆਂ ਦਾ ਅੱਜ ਅਸੀਂ ਰਿਜ਼ਲਟ ਕੱਢ ਰਹੇ ਹਾਂ ਬਹੁਤ ਪ੍ਰਕਾਸ਼ਾਲੀ ਦਿਨ ਹੈ ਕੋ ਬੱਚਿਆਂ ਦਾ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਇਹ ਜੇ ਸਮੇਂ ਦੇ ਉੱਤੇ ਉਹਨਾਂ ਨੂੰ ਹਰ ਸੈਕੰਡ ਪੋਜੀਸ਼ਨ ਆ ਲੈਣੇ ਤਾਂ ਉਹਨਾਂ ਨੂੰ ਸਨਮਾਨਤ ਕੀਤਾ ਜਾਂਦਾ ਹੈ ਉਤਸ਼ਾਹਤ ਕੀਤਾ ਜਾਂਦਾ ਹੈ ਤੇ ਇਸ ਕਰਕੇ ਉਹਨਾਂ ਬੱਚਿਆਂ ਦਾ ਮਾਣ ਜਿਹੜਾ ਹੈ ਉਹ ਵੱਧਾ ਤੇ ਇਸ ਲਈ ਅਸੀਂ ਅੱਗੇ ਵਾਸਤੇ ਵੀ ਇਹ ਸਾਰੇ ਉਪਰਾਲੇ ਕਰਦੇ ਰਹਾਂਗੇ ਅਸੀਂ ਆਪਣੇ ਸਕੂਲ ਨੂੰ ਹੋਰ ਬਲੰਦੀਆਂ ਤੇ ਲਿਜਾਣ ਦੇ ਲਈ ਹਰ ਕੋਸ਼ਿਸ਼ ਕਰਦੇ ਰਹਾਂਗੇ ਤੇ ਸਾਡਾ ਵੀ ਹੁਣ ਸਾਰੇ ਸਟਾਫ ਦੇ ਨਾਲ ਰਲ ਮਿਲ ਕੇ ਹੋਰ ਸਹਿਯੋਗ ਪਾਵਾਂਗੇ ਜਿੰਨਾ ਵੀ ਸਾਡੇ ਕੋਲ ਹੋ ਸਕੇ ਆ ਅਸੀਂ ਇਸ ਪਿੰਡ ਲਈ ਇਸ ਸਕੂਲ ਲਈ ਕਰਾਂਗੇ ਅਸੀਂ ਸ਼ਿਕਾਰ ਸਰਕਾਰ ਅੱਗੇ ਪੁਰਜੋ ਰਿਪੀਲ ਕਰਦੇ ਆਂ ਕਿ ਸਾਡੀ ਜਿਹੜੀ ਮਾਸੇਵਾ ਚੱਲ ਰਹੀ ਆ ਸਾਨੂੰ ਵੀ ਸਰਕਾਰ ਵੱਲੋਂ ਇੱਕ ਬੱਸ ਸੇਵਾ ਦੀ ਜਿਹੜਾ ਹੈ ਬੇਨਤੀ ਕਰਦੇ ਆਂ ਕਿ ਉਹ ਸਾਨੂੰ ਬੱਸ ਸੇਵਾ ਸਾਡੇ ਸਕੂਲ ਨੂੰ ਦਿੱਤੀ ਜਾਵੇ ਤਾਂ ਕਿ ਅਸੀਂ ਇਸ ਨੂੰ ਹੋਰ ਅੱਗੇ ਲੈ ਚੱਕੇ ਅਸੀਂ ਇਸ ਨੂੰ ਮੰਗ ਕਰਦੇ ਆਂ ਕਿ ਸਾਡਾ ਜਿਹੜਾ ਸਕੂਲ ਹੈ ਉਹ ਪ੍ਰਮੋਟ ਵੀ ਕੀਤਾ ਜਾਵੇ ਅੱਗੇ ਵਾਸਤੇ ਸਾਨੂੰ ਇਸ ਦੇ ਵਿੱਚ ਵਾਧਾ ਕੀਤਾ ਜਾਵੇ ਤਾਂ ਕਿ ਜਿਹੜਾ ਲੜਕੀਆਂ ਨੂੰ ਦੂਰ ਜਾਣ ਦੀ ਲੋੜ ਨਾ ਪਵੇ ਇਸ ਕਰਕੇ ਅਸੀਂ ਸਾਰੇ ਹੀ ਸਰਕਾਰ ਦਾ ਨਗਰ ਨਿਵਾਸੀਆਂ ਦਾ ਐਨਆਈਆਰਾ ਵੀਰਾਂ ਦਾ ਤੇ ਸਾਧ ਤਨ ਤਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕੋਟ ਕੋਟ ਧੰਨਵਾਦ ਕਰਦੇ ਹਾਂ ਜੀ